ਇਹਨਾਂ ਦਿਨਾਂ ਵਿੱਚ ਪੈ ਰਹੀ ਗਰਮੀ ਨੇ ਲੋਕਾਂ ਦੇ ਵੱਟ ਕੱਢੇ ਹੋਏ ਨੇ। ਧੁੱਪ ਅਤੇ ਸਰੀਰ ਝੁਲਸਾਉਣ ਵਾਲੀਆਂ ਗਰਮ ਹਵਾਵਾਂ ਤੋਂ ਬਚਣ ਲਈ ਲੋਕ ਘਰ ਰਹਿਣਾ ਪਸੰਦ ਕਰਦੇ ਨੇ, ਪਰ ਇਹ ਦੇਸ਼ ਦਾ ਢਿੱਡ ਭਰਨ ਵਾਲੇ ਕਿਸਾਨਾਂ ਨੂੰ ਗਰਮੀ ਦੀ ਕੋਈ ਪਰਵਾਹ ਨਹੀਂ ਹੈ। ਸਰਕਾਰ ਦੇ ਖਿਲਾਫ ਨਾਅਰੇ ਮਾਰਦੇ ਹੋਏ ਕਿਸਾਨ ਹੁਣ ਸੜਕਾਂ ਤੇ ਉਤਰ ਆਏ ਨੇ। ਸੂਬੇ ਦੇ ਪਿੰਡਾਂ ਵਿੱਚੋਂ ਆਏ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਅੱਗੇ ਗੁਹਾਰ ਲਾ ਰਹੇ ਨੇ।
ਕਿਸਾਨਾਂ ਦੀਆਂ ਫੋਟੋਆਂ ਲਾ ਲਾ ਕੇ ਅਖਬਾਰਾਂ ਦੇ ਵਿੱਚ ਡਿਫਾਲਟਰ ਕਿਸਾਨਾਂ ਦੀ, ਉਹਨਾਂ ਨੂੰ ਜ਼ਲੀਲ ਕੀਤਾ ਜਾ ਰਿਹਾ, ਜਦ ਕਿ ਕਿਸਾਨਾਂ ਸਿਰ ਕਰਜ਼ਾ ਚੜ੍ਹਨ ਲਈ ਖੁਦ ਸਰਕਾਰ ਦੋਸ਼ੀ ਹੈ। ਇਸ ਲਈ ਇੱਕ ਤਾਂ ਉਹਦੇ ਵਿਰੁੱਧ ਸਾਡਾ ਬੜਾ ਸਖਤ ਰੋਸ ਹੈ। ਦੂਸਰਾ ਇਹ ਹੈ ਵੀ ਕਿਸਾਨ ਨੂੰ ਕਿਉਂਕਿ ਕੋਈ ਸਮਝਦੇ ਨਹੀਂ, ਉਹਨਾਂ ਦੇ ਖੇਤਾਂ ਵਿੱਚ ਹੀ ਟਾਵਰ ਲਾਈਨਾਂ ਕੱਢੀ ਜਾਂਦੇ ਨੇ ਬਿਜਲੀ ਦੀਆਂ, ਬੜੀਆਂ ਬੜੀਆਂ ਲਾਈਨਾਂ, ਜ਼ਮੀਨ ਅੱਧਾ ਅੱਧਾ ਕਿੱਲਾ ਰੋਕੀ ਜਾਂਦੇ ਨੇ, ਕੋਈ ਉਹਦਾ ਮੁਆਵਜ਼ਾ ਨਹੀਂ, ਕੋਈ ਕਾਨੂੰਨ ਮੁਤਾਬਕ ਕੁਝ ਕਰ ਨਹੀਂ ਰਹੇ। ਤੀਸਰੀ ਸਾਡੀ ਮੰਗ ਹੈਗੀ ਆ ਵੀ ਸੁਵਿਧਾ ਕੇਂਦਰ ਖੋਲ੍ਹੇ ਨੇ, ਉਹ ਲੁੱਟ ਕੇਂਦਰ ਹੋ ਗਏ ਕਿਸਾਨਾਂ ਦੇ, ਕੋਈ ਸਰਕਾਰੀ ਮਹਿਕਮਾ ਨਹੀਂ ਹੈਗਾ। ਜਿਹੜੇ ਆਲਰੇਡੀ ਬੜੀਆਂ ਤਨਖਾਹਾਂ ਲੈਂਦੇ ਨੇ ਮੁਲਾਜ਼ਮ, ਉਹੀ ਜਿਹੜੇ ਸੁਵਿਧਾ ਸੈਂਟਰ ਤੇ ਕੰਮ ਹੁੰਦੇ ਆ, ਉਹ ਅੱਗੇ ਵੀ ਕਰਦੇ ਸੀ, ਉੱਥੇ ਹੀ ਉਹ ਵੀ ਕਰਨ, ਤੇ ਜਿਹੜੇ ਵਧਾਏ ਹੋਏ ਰੇਟ ਨੇ ਉਹਨਾਂ ਨੂੰ ਵਾਪਸ ਲਿਆ ਜਾਏ।
ਕਿਸਾਨ ਸਰਕਾਰ ਦੀਆਂ ਕਿਸਾਨ ਵਿਰੋਧ ਨੀਤੀਆਂ ਕਾਰਨ ਬੁਰੀ ਤਰ੍ਹਾਂ ਕਰਜ਼ੇ ਦੇ ਜਾਲ ਵਿੱਚ ਫਸੇ ਹੋਏ ਨੇ। ਇੱਕ ਪਾਸੇ ਇੰਡਸਟਰੀ ਵਾਲਿਆਂ ਦੇ ਕਰਜ਼ ਨੂੰ ਪੁੱਛਿਆ ਤੱਕ ਨਹੀਂ ਜਾਂਦਾ, ਪਰ ਦੂਜੇ ਪਾਸੇ ਕਿਸਾਨਾਂ ਦੀ ਕੋਈ ਸਾਰ ਵੀ ਨਹੀਂ ਲਈ ਜਾਂਦੀ। ਡਿਫਾਲਟਰ ਕਿਸਾਨਾਂ ਦੀ ਫੋਟੋ ਅਖਬਾਰ ਵਿੱਚ ਦੇ ਕੇ ਕਿਸਾਨਾਂ ਨੂੰ ਬਦਨਾਮ ਕੀਤਾ ਜਾਂਦਾ ਹੈ।
ਕਿ ਜੋ ਸਰਕਾਰਾਂ ਹੈਗੀਆਂ ਇੰਡਸਟਰੀ ਵੱਲ ਜ਼ਿਆਦਾ ਧਿਆਨ ਦਿੰਦੀਆਂ, ਉਹਨਾਂ ਦਾ ਅਰਬਾਂ ਰੁਪਈਆ ਮਾਫ ਕਰ ਦਿੰਦੀਆਂ, ਪਰ ਸਾਡੇ ਕਿਸਾਨਾਂ ਦਾ 50-50 ਹਜ਼ਾਰ, ਲੱਖ ਲੱਖ, 2-2 ਲੱਖ ਰੁਪਈਆ ਜਿਹੜਾ ਹੈਗਾ, ਉਹਨਾਂ ਦੇ ਬਾਰੇ ਦੇ ਵਿੱਚ ਇਹ ਬੜਾ ਉਹਨਾਂ ਨੂੰ ਜਲੀਲ ਕਰਦੀਆਂ ਹੈਗੀਆਂ। ਹਾਲਾਂਕਿ ਜੋ ਸਾਰਾ ਦੇਸ਼ ਚੱਲ ਰਿਹਾ, ਸਾਡਾ 70% ਲੋਕ ਖੇਤੀ ਕਰਦੇ ਆ, ਖੇਤੀ ਤੇ ਚੱਲ ਰਿਹਾ ਹੈ, ਪਰ ਖੇਤੀ ਵੱਲ ਨਾ ਧਿਆਨ ਦੇ ਕੇ ਸਰਕਾਰਾਂ ਉਸ ਵੱਲ, ਇੰਡਸਟਰੀ ਵੱਲ ਖਿਆਲ ਕਰਦੀਆਂ ਹੈ। ਇਸ ਤਰ੍ਹਾਂ ਦੇਸ਼ ਕਿੰਨਾ ਚਿਰ ਚੱਲੇਗਾ? ਜਦ ਕਿਸਾਨ ਆਪਣੀ ਆਈ ਤੇ ਆ ਗਏ, ਜਦ ਕਿਸਾਨਾਂ ਨੇ ਏਕਾ ਕਰ ਲਿਆ, 70% ਕਿਸਾਨਾਂ ਨੇ ਜੇ ਖੇਤੀ ਕਰਨੀ ਅੱਜ ਬੰਦ ਕਰ ਦੇਣ ਤੇ ਸਾਰੇ ਦੇਸ਼ ਦਾ ਜੋ ਹਾਲੋ ਬੇਹਾਲ ਹੋ ਜਾਵੇਗਾ, ਸਾਰਾ ਕਾਲ ਪੈ ਜਾਵੇਗਾ।
ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਕਿਸਾਨਾਂ ਨੂੰ ਫਿਲਹਾਲ ਹਜ਼ਮ ਨਹੀਂ ਹੋ ਰਹੀ। ਕਿਸਾਨਾਂ ਦਾ ਬਾਦਲ ਸਰਕਾਰ ਤੋਂ ਮੋਹ ਭੰਗ ਹੋ ਰਿਹਾ ਹੈ। ਕਿਸਾਨਾਂ ਦੇ ਹਾਲਾਤ ਕਾਫੀ ਮਾੜੇ ਹੋ ਚੁੱਕੇ ਨੇ।
ਇੱਕ ਲੋਕ ਕਿਸਾਨ ਹਿਤੈਸ਼ੀ ਜਾਂ ਉਹ ਕਿਸਾਨੀ ਦੇ ਨਾਲ ਸੰਬੰਧਿਤ ਹੈ ਨਹੀਂ ਹੈ। ਪਿਛਲੇ ਇਲੈਕਸ਼ਨ ਦੇ ਵਿੱਚ ਦੇਖ ਲਓ, ਜੇ ਕਿਸਾਨ ਹਿਤੈਸ਼ੀ ਹੋਵੇ ਤਾਂ ਕਿੰਨਾ ਕੁ ਇਹਨਾਂ ਨੂੰ ਕਿਸਾਨਾਂ ਨੇ ਜਾਂ ਲੋਕਾਂ ਨੇ ਇਹਨਾਂ ਨੂੰ ਸਾਥ ਦਿੱਤਾ ਹੈਗਾ। ਲੋਕ ਮੈਂ ਕਹੂੰ ਤੰਗ ਹੈ, ਕਾਂਗਰਸ ਸਰਕਾਰ ਤੋਂ ਵੀ ਤੰਗ ਹੈ, ਸੈਂਟਰ 'ਚ ਕਾਂਗਰਸ ਦੀ ਸਰਕਾਰ ਸੀ ਉਸ ਵੱਲੋਂ ਵੀ ਤੰਗ ਸੀ, ਪੰਜਾਬ ਵਿੱਚ ਪੰਜਾਬ ਜੋ ਅਕਾਲੀ ਦਲ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਉਸ ਤੋਂ ਵੀ ਤੰਗ ਹੈ।
ਖੇਤੀ ਨੂੰ ਮੁੱਖ ਧੰਦੇ ਵਜੋਂ ਅਪਣਾਉਣ ਤੋਂ ਬਾਅਦ ਨੌਜਵਾਨ ਕਿਸਾਨ ਕਾਫੀ ਪਰੇਸ਼ਾਨ ਨੇ। ਖੇਤੀ ਤੋਂ ਵੱਧ ਮੁਨਾਫਾ ਕਮਾਉਣ ਲਈ ਪੜ੍ਹੇ ਲਿਖੇ ਨੌਜਵਾਨ ਕਿਸਾਨ ਵੀ ਸਰਕਾਰ ਅੱਗੇ ਚੰਗੇ ਦਿਨਾਂ ਦੀ ਮੰਗ ਕਰ ਰਹੇ ਨੇ।
ਅਸੀਂ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਵੱਧ ਤੋਂ ਵੱਧ ਤਰੱਕੀ ਕਰੇ ਤੇ ਸਾਡੇ ਕਿਸਾਨਾਂ ਵੀਰਾਂ ਨੂੰ ਕੋਈ ਵੀ ਤਕਲੀਫ ਜਾਂ ਕੋਈ ਵੀ ਉਹਨਾਂ ਕੋਈ ਵੀ ਤਕਲੀਫ ਉਹਨਾਂ ਨੂੰ ਨਾ ਆਵੇ ਕਿਸੇ ਵੀ ਤਰ੍ਹਾਂ ਦੀ। ਜਿੱਦਾਂ ਕਿ ਅੱਜ ਦਾ ਸਾਡਾ ਮੁੱਦਾ ਹੈ ਕਿ ਅਖਬਾਰਾਂ 'ਚ ਕਿਸਾਨ ਵੀਰਾਂ ਦੀਆਂ ਫੋਟੋਆਂ ਲਾਈਆਂ ਜਾਂਦੀਆਂ ਹਨ, ਉਹਨਾਂ ਨੂੰ ਜਲੀਲ ਕੀਤਾ ਜਾ ਰਿਹਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਜਲੀਲ ਨਾ ਕੀਤਾ ਜਾਵੇ।
ਜਿਹੜੇ ਬੜੇ ਮਗਰਮੱਛ ਹਨ, ਉਹਨਾਂ ਨੂੰ ਇਹ ਪੁਲਿਸ ਵਾਲੇ ਫੜ ਨਹੀਂ ਰਹੇ ਤੇ ਛੋਟਿਆਂ ਨੂੰ ਤੰਗ ਕਰ ਰਹੇ ਹਨ। ਤੇ ਇਹਨਾਂ ਦੀਆਂ ਮੈਂ ਸੁਣਿਆ ਵੀ ਲਿਸਟਾਂ ਵੀ ਤਿਆਰ ਹੋ ਰਹੀਆਂ ਨੇ ਥਾਣਿਆਂ ਵਿੱਚ ਵੀ ਸ਼ਾਇਦ ਇਹਨਾਂ ਨੂੰ ਚੱਕਣਗੇ। ਇਹਨਾਂ ਨੂੰ ਚੱਕੇ ਤੋਂ ਕੁਝ ਨਹੀਂ ਬਣਦਾ, ਤੁਸੀਂ ਬੜੇ ਮਗਰਮੱਛਾਂ ਨੂੰ ਫੜੋ ਤਾਂ ਜੋ ਨਸ਼ਿਆਂ ਦੇ ਠੱਲ ਪਾਈ ਜਾ ਸਕੇ।
ਕਿਸਾਨਾਂ ਨੇ ਧਰਨਾ ਪੂਰਾ ਕਰਕੇ ਮੰਗ ਪੱਤਰ ਰਾਜਪਾਲ ਨੂੰ ਸੌਂਪ ਦਿੱਤਾ ਹੈ, ਪਰ ਇਸ ਵਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਕਾਫੀ ਜ਼ੋਰ ਦਿਖਾ ਰਹੇ ਨੇ ਅਤੇ ਨਾਲ ਹੀ ਮੰਗਾਂ ਨਾ ਮੰਨਣ ਤੇ ਵੱਡੇ ਧਰਨੇ ਦੀ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ।